ਇਹ ਬੰਦੇ ਨੇ ਨੁਕਤਾ ਚੀਨੀ ਕਰਨੀ ਕਰਨੀ ਆ, ਬਾਬੇ ਦੇ ਨਾਂ 'ਚ ਵੀ ਕਰਦਾ।
ਬਾਈ ਯਾਰ ਨੋਟਾ ਚੁੰਨੀ ਕਰਨ ਮੈਂ।
ਤੂੰ ਯਾਰ ਚੁੱਪ ਜਮਲਾ ਚੁੱਪ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਕਾਲਿਆ ਨਹੀਂ ਬਈ ਯਾਰ। ਬਾਈ good morning.
Very good morning ਤੇ ਹੈਪੀ birthday ਬਾਈ।
Good morning, thank you.
ਤੇ ਰੱਬ ਤੈਨੂੰ ਵਧਾਵੇ, ਤੇਰੀ
Thank you ਬਈ, ਕੱਦ ਬਈ।
ਰੱਬ ਤੈਨੂੰ ਮੁੰਡਾ ਦੇ ਦੇ, ਰੱਬ ਤੈਨੂੰ ਮੁੰਡਾ ਦੇ ਦੇ।
ਵੱਡੀ ਬੋਡੀ ਬਣਾਵੇ, ਵੱਡੇ ਡੋਲੇ ਬਣਾਵੇ। ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਜੀ ਆਇਆਂ ਨੂੰ।
Welcome.
Party ਫਿਰ
ਜ਼ਰੂਰ, ਕਿਉਂ ਨਹੀਂ ਬਾਈ, ਤੁਸੀਂ ਤਾਂ ਹੁਣ ਨਹੀਂ ਕਰਦੇ, ਅਸੀਂ ਤਾਂ ਕਰਾਂਗੇ ਪਾਰਟੀ।
ਤੈਨੂੰ ਬਿਸਕੁਟ ਨਹੀਂ ਖਵਾਉਂਦਾ ਹੁੰਦਾ ਮੈਂ?
ਉਹ ਤਾਂ ਹੁਣ ਯਾਰ ਕਦੋਂ ਦੀ ਗੱਲ ਆ, ਜਦੋਂ 20 ਵਾਰੀ ਕਹਿ ਕੇ ਇੱਕ ਵਾਰੀ
ਨਹੀਂ ਬਾਈ, ਕਿੱਦੇ ਮੈਨੂੰ ਐ ਦੱਸ ਕਿੱਦੇ ਬਿਸਕੁਟ ਖਵਾਏ ਮੈਨੂੰ?
ਉਹ ਯਾਰ ਬਾਈ ਮੁੱਕਰੀ ਨਾ।
4 ਮਹੀਨੇ, 4 ਮਹੀਨੇ ਮੈਨੂੰ ਹੋ ਗਏ ਉਹਨਾਂ ਨੂੰ, ਇੱਕ ਦਿਨ ਵੀ ਨਹੀਂ ਖਵਾਇਆ।
ਉਹ ਯਾਰ ਮੈਂ ਤੇਰੇ ਨਾਲ ਗੱਲ ਨਹੀਂ ਕਰੀ ਬਾਈ ਯਾਰ, ਮੈਂ ਤਾਂ ਇਹਨੂੰ ਕਿਹਾਗਾ।
ਨਾ ਤੂੰ ਆਖਿਆ ਤੜਕੀ ਕਾ ਗੱਪ ਮਾਰ ਨਾ, ਤੜਕੀ ਕਿਉਂ ਗੱਪ ਮਾਰਦਾ ਯਾਰ ਤੂੰ?
ਚੱਲ ਛੱਡ, ਤੇਰੀ ਗੱਲ ਹੀ ਛੱਡ ਦਿੰਨੇ ਅਸੀਂ ਬਾਈ। ਮੈਂ ਆਪਾਂ ਖਾਦੇ ਨਹੀਂ। ਇੱਧਰ ਇੱਧਰ ਯਾਰ ਗੱਲ ਕਰ ਤੂੰ, ਇੱਧਰ ਗੱਲ
ਤੂੰ ਤੜਕੀ ਕਿਉਂ ਗੱਪ ਮਾਰ? ਮੇਰੇ ਹੁੰਦੇ ਕਦੇ
ਓਏ ਕਿਉਂ ਯਾਰ ਤੜਕੀ,
ਕਰ ਯਾਰ ਬਾਈ, ਇੱਧਰ
ਖਵਾਏ ਆ?
ਕਿਉਂ ਤੜਕੀ?
ਗੱਲ ਕਰ ਯਾਰ ਤੂੰ।
ਮੇਰੇ ਹੁੰਦੇ ਖਵਾਏ ਨਹੀਂ ਕਦੇ ਯਾਰ।
ਓਏ ਕਿਉਂ ਤੜਕੀ ਵਿੰਗੇ ਉਂਗਲਾਂ ਮੂਹਰੇ ਕਰ ਲੈਣਾ ਤੂੰ ਆਪਦੀਆਂ?
ਤੇਰੀ ਉਂਗਲਾਂ ਦਿਖਾਈ, ਤੇਰੀ ਉਂਗਲਾਂ ਦਿਖਾਈ, ਐਂ ਕਰੀ ਇੱਧਰਲੀ ਉਂਗਲ ਨਾਲ ਲਾ ਇਹਨੂੰ ਐ।
ਕਿਹੜੀ ਨੂੰ?
ਹੁਣ ਦੋ ਅੱਡ ਕਰ ਦੇ, ਦੋ ਦੋ ਅੱਡ ਅੱਡ ਕਰਦੇ ਐ।
ਉਂਗਲੀ ਤੇਰੇ ਨਾਲ ਦੋ ਕਿਵੇਂ ਅੱਡ ਕਰਦਾ? ਇੱਕ ਤਾਂ ਚੀਜ਼ ਹੀ ਹੈ, ਇੱਕ ਤਾਂ ਚੀਜ਼ ਹੀ ਆ,
ਉਂਗਲਾਂ ਤਿੰਨ ਕਿਉਂ ਨਹੀਂ ਯਾਰ, ਚਾਰ ਉਂਗਲਾਂ ਬਾਈ ਯਾਰ, ਮੁੱਕਰੀ ਜਾਂਦਾ।
ਇੱਕ ਤਾਂ ਚੀਚੀ ਹੈ ਬਾਈ, ਇੱਕ ਤਾਂ ਚੀਚੀ ਹੈ ਯਾਰ।
ਇੱਕ ਤਾਂ ਚੀਜ਼ ਹੀ ਆ।
ਉਂਗਲਾਂ ਜੀ ਆਉਂਦੀ ਆ ਉਹ।
ਨਾ ਨਾ,
ਚੱਲ ਕਰਤਾ ਸਹੀ ਫਿਰ, ਐਂ ਕਰਦੇ ਦੋ ਦੋ ਕਰਦੇ।
ਆਏ ਹੁੰਦੀਆਂ ਨੀ।
ਤੂੰ ਕਰੀ ਓਏ।
ਕਰਦੇ
ਮੈਨੇ ਲਾ ਦੀ
ਆ ਗਿਆ।
ਇਹ ਨਾ ਉਹ ਸੈਂਚਾ ਜਿਹਾ ਲਾ ਲਾ ਚੱਕ ਕੇ ਇਹਦੇ 'ਚ, ਫੇਰ ਕੱਢ ਜਾਣਗੀਆਂ। ਤੂੰ ਕਰਦੇ, ਤੇਰਾ ਬਰਥਡੇ ਯਾਰ, ਉਂਗਲਾਂ ਕਰਦੇ ਐ।
ਦੇਖ ਬਈ ਰਮਨ ਦਾ ਜਿੱਦੇ ਨਵਾਂ ਲੱਗਿਆ ਕਦੇ ਖਵਾਈਆਂ ਨਹੀਂ
ਚੱਲ ਐਂ ਕਰਦੇ, ਦੋ ਕਰਦੇ, ਦੋ ਕਰਦੇ।
ਐ ਕਿਉਂ ਯਾਰ, ਬਰਥਡੇ ਆ ਫਿਰ ਹੁਣ। ਹਾਂ, ਖੇਡਾਂ ਤਾਂ ਨਿਕੜਿਆ ਹੋਣਾ।
ਕਦੇ ਖਵਾਈਆਂ ਨਹੀਂ, ਖਵਾਏ ਨਹੀਂ ਨਾ ਬਿਸਕੁਟ ਜਿੱਦੇ ਨਵਾਂ ਲੱਗਿਆ, ਜਮਾ ਨਹੀਂ ਖਵਾਏ।
ਨਾ ਵੀ ਖਵਾਏ ਨਹੀਂ ਯਾਰ, ਕਦੇ ਨਹੀਂ ਖਵਾਏ ਅੱਜ।
ਉਹ ਮੁੱਕਰੀ ਜਾਂਦਾ ਯਾਰ ਜਿੰਮ 'ਚ ਖੜ ਕੇ
ਐਡਾ ਸਜ਼ਾ ਗੋਲੇ
ਉਹ ਤਾਂ ਹੁਣ ਮੈਂ ਭੁੱਲ ਗਿਆ, ਉਹ ਤਾਂ ਬਾਹਰ।
ਆ ਪਿੱਛੇ ਬਾਬੇ ਦੀਆਂ ਫੋਟੋਆਂ, ਝੂਠ ਬੋਲੀ ਜਾਂਦਾਗਾ।
ਲੈ ਯਾਰ, ਉਹਦਾ 6-7 ਮਹੀਨੇ ਦੀ ਗੱਲ
ਹੁਣ ਕਹਿ ਖਵਾਏ ਨਹੀਂ ਗੇ।
ਹਾਂ, ਇਹ ਤਾਂ ਖਵਾਇਆ ਪਰ ਜੇ 20
ਹੋਊਗੀ।
ਉਹ ਯਾਰ ਤੂੰ ਚੱਲ।
ਵਾਰੀ ਕਹਾ ਕਿ ਇੱਕ ਵਾਰੀ ਖਵਾਉਣਾ
ਵੀ ਕੀ
ਉਹ
ਯਾਰ।
ਯਾਰ, ਕੀ ਯਾਰ, ਤੂੰ ਸਾਥੋਂ ਪਾਰਟੀ, ਉਹ ਤੋਂ ਪਾਰਟੀ ਮੰਗੀ ਹੈ ਨਾ, ਮੇਰੇ ਹੁੰਦੇ ਕਦੇ ਉਹਨੂੰ ਕੁਝ ਖਵਾਇਆ ਨਹੀਂ।
ਕੀ ਯਾਰ, ਕੀ ਹੈ, ਕੀ ਹੈ ਯਾਰ, 5 ਰੁਪਈਆਂ ਦੇ ਬਿਸਕੁਟਾਂ ਦੇ ਪਿੱਛੇ ਲੜੀ ਜਾਂਦਾ।
ਉਹ ਤੈਨੂੰ ਖਵਾਊਗਾ।
ਆ ਦਿਨ ਚੜ ਜਾਣ ਤੇ ਤੈਨੂੰ ਪਾਰਲੇ ਹੀ ਲਿਆ ਦੂੰ, ਅਜੇ ਦੁਕਾਨਾਂ ਨਹੀਂ ਖੋਲੀਆਂ ਬਾਹਰ ਹਜੇ ਤਾਂ ਹੁਣ ਤਾਂ ਆਏ ਆਂਗੇ ਯਾਰ।
ਹਾਂ ਬਸ ਯਾਰ, ਰਹਿਣ ਦੇ।
ਤੂੰ ਤੜਕੀ ਕਲੇਸ਼ ਪਾ ਕੇ ਬਹਿ ਗਿਆ 5 ਰੁਪਈਆਂ ਦੇ ਬਿਸਕੁਟਾਂ ਪਿੱਛੇ।
ਪਤਾ ਤੂੰ ਰੋਜ਼ ਹੀ ਐਂ ਕਹਿਣਾ ਹੁੰਦਾ, ਤੂੰ ਰੋਜ਼ ਹੀ ਐਂ ਕਹਿਣਾ ਹੁੰਦਾ, ਮੈਂ ਤੈਨੂੰ ਅੱਜ ਆਹ ਖਵਾ ਦੂੰ, ਉਹ ਖਵਾ ਦੂੰ, ਖਵਾਉਂਦਾ ਡੱਕਾ ਨਹੀਂ, ਪਾਣੀ ਵੀ ਮਸਾਂ ਪੂਰਾ ਹੁੰਦਾ ਕੈਂਪਰ 'ਚ ਤੁਹਾਡੇ।
ਚੱਲ ਯਾਰ, ਪੰਜਾਂ ਦੇ ਬਿਸਕੁਟ ਪਿੱਛੇ। ਪਾਣੀ ਜੱਪੀ ਦਾ ਭਰਿਆ ਪਿਆ ਪੀ ਨਹਾ ਲਾਇਆ ਭਾਵੇਂ।
ਉਹ ਤੋਂ ਦੁਕਾਨ ਵਾਲਾ ਵੀ ਕਹਿਣ ਜਾਂਦੇ ਨੇ ਜਾਂਦੇ ਦੁਕਾਨ ਨਾ ਖੋਲੀ।
ਦੁਕਾਨ ਵਾਲਿਆਂ ਨੂੰ ਫੋਨ ਕਰ ਦਿੰਦਾ ਵੀ ਜਿੰਨਾ ਚਿਰ ਆਹ ਤਿੰਨੇ ਨਹੀਂ ਜਾਂਦੇ ਉਹਨਾਂ ਚਿਰ ਦੁਕਾਨ ਨਾ ਖੋਲੀ। ਐਡਾ ਐਡਾ ਮਾੜੇ ਦਿਲ ਦਾ ਬੰਦਾ ਯਾਰ।
ਐਂ ਵੀ ਹੁੰਦਾ ਕਿ, ਐਂ ਵੀ ਹੁੰਦਾ ਕਿ ਬਈ ਕੋਈ 5 ਰੁਪਈਆਂ ਦੀ ਡੱਬੀ ਪਿੱਛੇ ਕੋਈ ਦੁਕਾਨ ਨਾ ਖੋਲੂਗਾ ਯਾਰ।
ਹੋ ਜਾਂਦਾ। ਬਸ ਯਾਰ ਬਾਈ ਯਾਰ, ਤੂੰ ਪਤਾ ਹੀ ਹੈ ਯਾਰ।
ਰਾਵਣ ਯਾਰ ਆਹ ਕਿੱਥੋਂ ਲਿਆਂਦਾ ਫੜ ਕੇ ਯਾਰ? ਹੈਂ, ਵੀ ਘਰ ਦੇ ਸਾਹਮਣੇ ਨਹੀਂ ਹੋਣੇ, ਤੜਕੀ ਲੱਤ ਮਾਰਦੇ ਹੋਣੇ ਹਨਾ।
ਲਈ ਜਾਂਦਾ, ਮੈਂ ਕਿਹਾ ਵਧੀਆ ਜਿੰਮ ਜੁਮ ਲਾਣਾ ਮੈਂ। ਹਾਂ ਹਾਂ, Happy birthday, thank you bro, thank you bro, thank you, welcome, thank you,
ਹਾਂ, ਹੈਪੀ ਬਰਥਡੇ ਵੀਰੇ। ਚੱਲ ਚੰਗੀ ਤਰ੍ਹਾਂ happy birthday, ਵਧਾਵੇ ਰੱਬ ਤੈਨੂੰ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾਵੇ।
ਭਾਈ ਨਾ ਮੈਂ ਹੁਣ ਕੀ ਬਿਠਾਇਆ ਹੁਣ ਸਾਰਾ।
ਧੰਨਵਾਦ ਬਾਈ। ਕੇਰਾਂ ਤਰੱਕੀ ਘਟੀ ਜਾਂਦੀ ਹੈ ਇੱਧਰਲੇ ਪਾਸੇ ਜਿਹੜਾ ਅੱਜ ਮਾਰ ਦਿੰਦੀ।
ਹੈਪੀ ਬਰਥਡੇ।
ਨਹੀਂ ਨਹੀਂ, ਇਹ ਵਧੂ, ਇੱਥੋਂ ਸੁੱਜੂ ਆ, ਵਧੂ ਆ ਸੁੱਜ ਕੇ।
ਅੱਛਾ
ਠੀਕ ਹੈ, ਹਾਂ
ਹਾਂ ਜੀ, ਤਰੱਕੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੈ।
ਤੜਕੇ ਤੈਨੂੰ ਤਾਂ ਲੂਣ ਮਿਰਚ
ਕੋਈ ਨਾ। ਤੇ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਜੀ ਆਇਆਂ ਨੂੰ ਨਵੇਂ ਬਲੌਗ 'ਚ।
ਤੇ ਇਹ ਹੈ ਤੁਹਾਡੀ ਸਨੀ ਲਿਓਨੀ।
ਤੇ ਤਰੀਕ ਅੱਜ 15 ਸਤੰਬਰ ਤੇ ਬੱਸ ਲੱਗ ਜਾਂਦਾ ਇੱਥੋਂ ਪਤਾ, ਕੋਈ ਗੱਲ ਨਹੀਂ। ਤੇ ਦਿਨ ਭਾਈ ਕੀ ਦਿਨ ਅੱਜ ਓਏ?
ਬਾਈ ਸੈਪ ਦੇ ਦਿਨ
ਨਹੀਂ ਨਹੀਂ, ਹੈ ਪੰਜਾਬੀ ਚ ਦੱਸ ਯਾਰ। ਦਿਨ ਵੀਰਵਾਰ ਆ।
ਯਾਰ ਬਾਈ ਬਾਈ ਟਰਾਈ ਆ ਮੈਨੂੰ ਹੋਰ ਹੋਰ ਗਿਆ ਨਹੀਂ।
ਤੇ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ ਤੇ ਪੂਰਾ ਦਿਨ ਤੁਹਾਨੂੰ ਇੰਜੋਏ ਕਰਾਉਣਾ ਤੇ ਲਾਈਕ ਕਰਨਾ ਭੁੱਲਿਓ ਨਾ। ਉਹ ਸੱਜਣ ਦੇ ਨਾਂ ਤੇ ਲਾਈਕ ਕਰ ਦਿਓ। ਹੈਂ, ਪਾਰਟੀ ਕਰਦਾ ਬਸ, ਦਿਨ ਤਾਂ ਚੜ ਜਾਣ ਦੇ ਯਾਰ,
ਅੱਜ ਪਾਰਟੀ ਬਣਦੀ ਹੈ ਨਾ। ਹਾਂ ਬਣਦੀ ਆ।
ਪਾਰਟੀ ਕਰੂੰਗਾ ਆਖੀਆਂ ਦਾ ਕਹਿਣਾ ਕਰੂੰਗਾ ਪਾਰਟੀ।
ਸਮਝਾ ਨਾ ਕੁਛ ਯਾਰ।
ਆਪਾਂ ਤਲਵੰਡੀ ਬਾਗ ਜਾਣਾ।
ਸਤਿ ਸ੍ਰੀ ਅਕਾਲ ਬਾਈ ਜੀ। ਜਾਨਾ ਮੈਂ ਅੱਜ ਕੀਰਤਨ ਸੁਣਾ ਸੁਣਾ ਬੋਰ ਕਰਨੇ, ਹਵਾਈ ਕਰਦੇ ਸੀ ਆ ਕੇ। ਹਾਂ, ਕੀਰਤਨ ਠੀਕ ਹੈ, ਸਹੀ ਹੈ ਨਾ? ਹਾਂ, ਡੌਲਾ ਵਧੂਆ ਬਾਬੇ ਨੂੰ ਯਾਦ ਕਰਕੇ ਲਾਇਆ ਕਰ, ਬਾਬੇ ਦਾ ਨਾਂ ਲੈ ਕੇ। ਠੀਕ ਹੈ, ਜਿਹੜੇ ਜਿਹੜੇ ਹਵਾ ਕਰਦੇ ਅੱਜ ਆਪਾਂ ਕੀਰਤਨ ਨਹੀਂ ਲਾ ਕੇ ਰੱਖਣਾ ਹੋਇਆ।
ਸਹੀ ਗੱਲ, ਬਾਬੇ ਚੱਲਣ।
ਠੀਕ ਆ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਦੋ ਵਾਰੀ
ਬਾਬੇ ਸੁਣਿਓ ਅੱਜ ਤੁਸੀਂ ਘੰਟਾ, ਮਨ ਨੂੰ ਸ਼ਾਂਤੀ ਮਿਲੂਗੀ।
ਜਮਾ ਐਂ ਕਰ ਫਿਰ ਸਾਨੂੰ ਉਹ ਵੀ ਲਵਾਏ, ਰਮਾਲਾਂ ਵੀ ਲਵਾਏ ਸਿਰ ਤੇ ਬੰਨਣ ਨੂੰ ਯਾਰ।
ਰਮਾਲਾ ਹੀ ਕੋਈ ਨਾ ਐ ਸੁਣ ਸਕਦੇ ਆਪਾਂ, ਕਿਹੜਾ ਗੁਰੂ ਘਰ ਆਏ ਇੱਥੇ, ਆਏ ਸੁਣ ਸਕਦੇ ਨੇ ਕੋਈ ਨਾ।
ਅਸੀਂ ਸਿਰ ਢੱਕ ਕੇ ਸੁਣਾਂਗੇ, ਅਸੀਂ ਸਿਰ ਢੱਕ ਕੇ ਸੁਣਾਂਗੇ, ਸਾਨੂੰ ਰਮਾਲਾਂ ਵੀ ਲੈ ਕੇ ਦੇ।
ਰਮਾਲਾ ਉਹ ਉੱਥੇ ਪਏ ਆ ਵਾਧੂ, ਕੱਪੜੇ ਚੱਕ ਕੇ ਬੰਨ ਲਓ, ਪਏ ਪਏ ਬੰਨੋ ਬੰਨੋ।
ਨਾ ਨਾ ਕੱਪੜੇ ਨਹੀਂ, ਰੁਮਾਲ ਨਵੀਂ ਰੁਮਾਲ।
ਇਹ ਬੰਦੇ ਨੇ ਨੁਕਤਾ ਚੀਨੀ ਕਰਨੀ ਕਰਨੀ ਆ, ਬਾਬੇ ਦੇ ਨਾਂ 'ਚ ਵੀ ਕਰਦਾ।
ਬਾਈ ਯਾਰ ਨੁਕਤਾ ਚੀਨੀ ਕਰਨ ਮੈਂ ਆਇਆ ਕਿਹਾ ਵੀ ਬਾਬਾ ਨਹੀਂ ਲਾਉਣਾ ਇੱਥੇ, ਮੈਂ ਆਖਿਆ ਰੋਜ਼ ਲਾ ਕੇ ਰੱਖਿਆ ਕਰੋ ਬਾਬਾ।
ਤੂੰ ਯਾਰ ਚੁੱਪ ਜਮਲਾ, ਚੁੱਪ ਜਮਲਾ ਚੱਲ ਨਾ ਤੂੰ ਇਹੀ ਮਤਲਬ ਆ ਤੇਰਾ, ਇਹੀ ਮਤਲਬ ਆ ਹਨਾ। ਗੋਬਿੰਦ ਸਿੰਘ ਬਾਬੇ ਚੱਲੀਏ ਤਾਂ ਤੂੰ ਚੌੜਾ ਹੁੰਦਾ ਫਿਰਦਾਂਗਾ
ਵਾਹਿਗੁਰੂ ਵਾਹਿਗੁਰੂ ਸਾਰੇ ਬੋਲੋ, ਤੁਸੀਂ ਬੋਲੋ ਕੋਸ਼ਾ ਵਾਹਿਗੁਰੂ ਬੋਲੋ।
ਅੱਜ ਤਾਂ। ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ।
ਅੱਜ ਵਧੀਆ ਜਿੰਮ ਲੱਗਦੀ ਹੈ ਨਾ ਬਾਬੇ ਦੇ ਨਾਂ ਦੇ। ਨਾ ਸਵੇਰੇ ਦੀ ਬਣੀ ਜਾਂਦਾ ਸੀ, ਹੁਣ ਤਾਂ ਧੁੱਪ ਚੜਾਈ ਆ। ਅੱਜ ਕੌਣ ਖਿੱਚੂਗਾ?
ਤਾਂ ਚੜਾਦਾ
ਲਾ ਤਾਂ ਮੈਂ ਆਪ ਹੀ ਦਿੰਦਾ। ਅੱਜ ਮੈਨੂੰ ਕਿਵੇਂ ਚੜਾ ਕੇ ਲਿਆਉਂਗੇ ਯਾਰ ਤੁਸੀਂ?
ਤਾਲਾ।
ਹੈਂ, ਤਾਲਾ ਨਹੀਂ ਇਸ ਵੇਲੇ ਲੋਕ ਨਹੀਂ ਲੱਗ ਜਾਂਦੇ, ਕੋਲੀ ਦਾ ਘਰ ਹੈਗਾ। ਲਓ ਭਾਈ ਸੂਰਜ ਸਾਹਿਬ ਚੜ ਗਏ ਨੇ ਗੋਡੇ ਗੋਡੇ ਤੇ। ਗੁੱਡ ਮਾਰਨਿੰਗ ਸੂਰਜ ਨੂੰ ਵੀ, ਤੈਨੂੰ ਵੀ, ਨਾਰਾਜ਼ ਕਿਉਂ ਨਾ। ਤੇ ਆਹ ਲਾਸਟ ਚੋਬਰ ਆਪਣੇ ਕੋਲੇ ਬਚੇ ਸੀ ਜਿੰਮ ਲਾਉਣ ਵਾਲੇ। ਚੜ ਚੱਲੀਏ, ਤੇ ਇਹਨਾਂ ਨੂੰ ਖਿੱਚੇਗਾ? ਹੈਂ ਚੱਲ ਕੋਈ ਨਹੀਂ, ਚਲੋ ਯਾਰ ਤੁਸੀਂ, ਮੈਂ ਆਉਣਾ ਫਿਰ ਤੁਰਿਆ। ਚੜ੍ਹ ਜਾਓ ਚੜ੍ਹ ਜਾਓ ਚੜ੍ਹ ਜਾਓ, ਸ਼ਾਬਾਸ਼। ਸੀਨ ਬਣਾਉਣਾ ਤੁਹਾਡਾ, ਚੜ੍ਹ ਜਾਓ। ਬਣ ਗਈ। ਜਿੰਮ ਤੋਂ ਭਾਈ ਵਾਪਸੀ ਆਪਣੇ ਘਰਾਂ ਨੂੰ ਤੇ ਜਾ ਕੇ ਟੋਕੇ ਟੱਲੇ ਵਾਲੇ ਤੇ ਹਰੇ ਹੋਣੇ ਆਵਾਜ਼ਾਂ ਮਾਰੀ ਜਾਂਦੇ ਤੇ ਮੱਝਾਂ ਵੀ ਝਾਕੀ ਜਾਂਦੇ ਹੋਣਗੀਆਂ ਤੇ ਆਊਗਾ ਤੇ ਸਾਨੂੰ ਪਾਣੀ ਪਿਆਊਗਾ। ਤੇ ਭਾਈ ਜਸਪ੍ਰੀਤ ਸਿੰਘ ਗੱਲੂ ਹੋਰੇ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਕਿੱਧਰ ਚੱਲ ਪਿਆ?
ਕਾਲਜ।
ਤੂੰ ਕਾਲਜ ਹੈ। ਤੇ ਮਾਸੀ ਤਕੜੀ ਮਾਸੀ ਕਿੱਧਰ ਚੱਲੇ?
ਹਾਂ, ਠੀਕ ਹੈ। ਮੈਂ ਸਾਨੂੰ ਤੇ ਮਾਮੀ
ਉਹ ਹਾਂ ਵੀ ਸਾਰੇ ਹੀ ਥਾਂ ਰੋਕੀ ਖੜਾ ਪਤੰਦਰਾ ਹੈ। ਬੱਸ ਚੜੇਗਾ?
ਨਾ, ਮੋਟਰ।
ਮੋਟਰਸਾਈਕਲ ਡੀਕ ਦਾਂਗਾ। ਠੀਕ ਹੈ, ਪੜਿਆ ਕਰੋ, ਕੜਿਆ ਵੀ ਕਰੋ ਮੜਾ ਜਿਹਾ। ਠੀਕ ਹੈ। ਤੂੰ ਜਿੰਮ ਨਹੀਂ ਆਇਆ ਮੁੜ ਕੇ ਬਾਈ? ਹੈਂ, ਜਿੰਮ ਨਹੀਂ ਆਇਆ ਤੂੰ ਮੁੜ ਕੇ ਕਦੇ? ਕਿ ਸਰੀਰ ਬਣ ਗਿਆ ਸੀਗਾ ਲਾ ਕੇ? ਹੈਂ, ਆਇਆ ਕਰ ਯਾਰ, ਚੰਗੀ ਸਿਹਤ ਰੱਖ ਪਏ, ਹੁਣੇ ਸੰਭਾਲ ਕਰੇਗਾ ਤਾਂ ਫੇਰ ਹੀ ਤਕੜਾ ਰਹੇਗਾ। ਹੈਂ, ਕਿ ਜ਼ਿਆਦਾ ਤਕੜਾ ਹੋ ਰਿਹਾ ਹੋਣਾ ਨਾ।
ਨਾ ਨਾ।
ਠੀਕ ਹੈ, ਚੱਲ ਲੈ ਨਜ਼ਾਰੇ। ਤਾਜ, ਮੈਂ ਆ ਗਿਆ ਜਿੰਮ ਤੋਂ। ਤਾਜ, ਸਤਿ ਸ੍ਰੀ ਅਕਾਲ ਤੇ welcome ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਕਿੰਨੇ ਦਿਨ ਹੋ ਗਏ ਤੂੰ ਬੁਲਾਇਆ ਨਹੀਂ ਬਲੌਗ? ਮੈਂ ਟਰਾਲੀ ਜੋੜ ਦੂੰਗਾ ਜਦੋਂ ਤੂੰ ਸਤਿ ਸ੍ਰੀ ਅਕਾਲ ਕਰਤੀ, ਬਲੌਗ ਬਣਾਦਾ ਜਦੋਂ। ਕੱਲਾ ਬਲੌਗ ਨਹੀਂ ਬਣਾਉਣਾ, ਸਵਾਗਤ ਕਰਨਾ ਸਾਰਿਆਂ ਦਾ। ਆਪੇ ਚੰਗਾ, ਆਪੇ ਬਣਾ ਲੈ।
ਠਾਟੋ।
ਸਟਾਰਟ ਹੋ ਗਿਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਆਪੇ ਬੋਲਣੀ ਆਪੇ।
ਆਪੇ ਆਪੇ ਆਪੇ।
ਸਤਿ ਸ੍ਰੀ ਅਕਾਲ ਨਹੀਂ ਹੋਣੀ, ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ, ਫਿਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ, ਫਿਰ ਬਣਾਈ ਜਾਈਂ
ਆਪੇ। ਛਿੱਤਿਆ।
ਸਾਰਿਆਂ ਨੂੰ।
ਚਮਨੀ।
ਤੇ ਆ ਭਾਈ ਹੁੱਡ ਤੇ ਛਤਰੀਆਂ ਤੇ ਜੂ ਹੁਣ ਇਹ ਰੰਗ ਕਰੇ ਮਨਪ੍ਰੀਤ ਨੇ ਆਪਣੇ ਨੇ। ਉਹ ਕਸਾ ਦੇਗਾ ਤਾਜ ਛਤਰੀਆਂ ਟਰੈਕਟਰ ਤੇ ਕੋਨਾ ਕਰਤਾ ਮੰਤੀ ਚਾਚੇ ਨੇ ਟਰੈਕਟਰ, ਦੇਖੀ ਟਰੈਕਟਰ ਜਮੀ ਕੋਨਾ ਕਰਤਾ।
ਥੱਪੜੇ।
ਕਿਹਨੇ ਕਰਤਾ?
ਚਾਚੇ ਨੇ।
ਕੀ ਆਖੀਏ ਚਾਚੇ ਨੂੰ? ਲੜਦਾ ਤਾਂ ਨਹੀਂ ਤੂੰ?
ਲੱਡੂ।
ਲੜੀ ਨਾ ਯਾਰ, ਉਹ ਲੜੀ ਨਾ। ਓਏ ਓਏ ਨਹੀਂ, ਐ ਨਹੀਂ ਕਰਦੇ ਹੁੰਦੇ, ਚਾਚਾ ਜੀ ਆ। ਜੋੜ ਲਈ ਟਰਾਲੀ?
ਡੋਲੇ ਡੋਲੇ।
ਹੈਂ, ਜੋੜ ਦਿੰਨਾ, ਜੋੜਤੀ। ਚਲੋ ਜੀ, ਹੌਲੀ ਜਾਈ ਚੰਗਾ ਖੇਤ। ਫੋਨ ਕਰਦੀ ਪਹੁੰਚ ਕੇ।
ਪੋਤੇ।
ਫੋਨ ਕਿਵੇਂ ਕਰੇਗਾ? ਕਰਕੇ ਹਾਂ,
ਹੈਲੋ। ਹੈਲੋ।
ਕਿਹਨੂੰ ਕਰੇਗਾ ਫੋਨ? ਕਿਹਨੂੰ ਕਰੇਗਾ ਖੇਤ ਜਾ ਕੇ? ਈ ਕੀ ਕਰੀ ਨਾ, ਈ ਕੀ ਕਰੀ ਨਾ, ਟੱਡਿਆ ਹੀ ਆ। ਤੇਲ ਪਾ ਕੇ 5-6 ਲੀਟਰ ਨੀ, ਅਸੀਂ ਬੱਲੀਏ ਚਲਾਤਾ ਫੀਟਰ ਨੀ। ਤੇ ਜਿੰਮ ਦੀ ਡਿਊਟੀ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਤੇ ਖੇਤ ਆ ਗਏ ਤੇ ਉੱਥੋਂ ਪੀਟਰ ਹੁਣੇ ਚਲਾਇਆ ਏ ਤੇ ਮੋਟਰ ਵੀ ਚੱਲੀ ਜਾਂਦੀ ਆ। ਉਸ ਸਾਈਡ ਵਾਲਾ ਮੋਟਰ ਦਾ ਪਾਣੀ ਆ ਤੇ ਇੱਧਰ ਆਪਣਾ ਹੈਗਾ ਬੋਰ ਦਾ ਪਾਣੀ ਆ, ਜਿਹੜੀ ਪਾਈਪਲਾਈਨ ਆਉਂਦੀ ਆ ਸਿੱਧੀ ਉਹ ਉੱਥੋਂ ਸਾਹਮਣੇ ਉਹ ਟਾਹਲੀਆਂ ਲਵੋ ਤੇ ਇੱਥੋਂ ਸਿੱਧੀ ਆਉਂਦੀ ਆ ਤੇ ਉਹ ਵੀ ਆਪਣੇ ਖੁੰਝੇ 'ਚ ਹੀ ਆ ਬੋਰ ਇੱਥੇ। ਤੇ ਇਹ ਪਾਈਪਲਾਈਨ ਪਹਿਲਾਂ ਉੱਥੇ ਅੱਗੇ ਨਿਕਲਦੀ ਹੁੰਦੀ, ਫਿਰ ਇਹ ਐਮਰਜੈਂਸੀ 'ਚ ਇੱਥੇ ਪੱਟ ਲਿਆ ਸੀ ਟੋਆ ਜਾਂ ਰਾਹ 'ਚ ਹੀ, ਤੇ ਅਗਲੀ ਪਾਈਪ ਜੀ ਉੱਥੋਂ ਫੁੱਟ ਗਈ ਸੀ, ਟੋਟਾ ਜਿਹਾ ਕੱਢਤਾ ਸੀ। ਫਿਰ ਇਹਨੂੰ ਕਦੇ ਕਦੇ ਚਲਾਉਂਦੇ ਹੁੰਦੇ ਸੀ, ਚੌਲਾਂ ਵੇਲੇ, ਹੁਣ ਰੋਜ਼ ਚਲਾਉਣਾ ਪੈਂਦਾ। ਤੇ ਇੱਧਰ ਪਈ ਉਤਲੇ 2 ਕਿੱਲਿਆਂ 'ਚ ਪਈ ਜਾਂਦਾ ਪਾਣੀ।
ਤੇ ਕੱਲ ਲਾਈਟ ਆਈ ਨਹੀਂ, ਤਾਂ ਕਰਕੇ ਅੱਜ ਫੀਟਰ ਸਿੰਘ ਹੋੜੇ ਨਾਲ ਛੱਡਣੇ ਪਏ ਆ। ਇਹਦੇ 'ਚ 2 ਘੰਟੇ, 2 2.5 3 ਘੰਟੇ ਬਸ ਇਹਦੇ 'ਚ ਨਾਲ ਚਲਾ ਦੂੰ ਤੇ ਆਹ 2 ਕਿੱਲੇ ਭਰ ਜਾਣਗੇ, ਤਾਂ ਕਰਕੇ ਖੇਤ ਆ ਗਏ। ਤੇ ਗਰਮੀ ਸੁੱਖ ਨਾਲ ਬਹੁਤ ਹੈ। ਕੱਲ ਸ਼ਾਮ ਨੂੰ ਕਣੀਆਂ ਹੀ ਆਈਆਂ ਸੀ ਤੇ ਮੀਂਹ ਵਾਲਾ ਮਾਹੌਲ ਜਾਂ ਹੁਣ ਲੱਗੀ ਜਾਂਦਾ। ਖੇਤ ਆ ਗਏ ਤੇ ਦਾਸ ਇੱਥੇ ਇੱਧਰਲੇ ਮੰਜੇ ਤੇ ਪੈ ਕੇ ਹੁਣ ਇੱਥੇ ਆਰਾਮ ਫਰਮਾਉਣਗੇ ਤੇ ਕੰਮ ਕੋਈ ਨਹੀਂ ਕਰਨਾ ਹੈ। ਤੇ ਆਪਾਂ ਸੁੱਖ ਨਾਲ ਅੱਜ ਵਿਹਲੇ ਆ ਤੇ ਇੰਨੇ ਕੰਮ ਸੀ, ਇੰਨਾ ਕਰ ਲਿਆ ਤੇ ਬਸ ਇਹ ਹੁਣ ਆਪਾਂ ਨਿਗਰਾਨੀ ਰੱਖਣੀ ਆ ਬਸ ਇੱਥੇ, ਤੇ ਆਪਾਂ 12:30 1 ਵਜੇ ਘਰਾਂ ਨੂੰ ਹੋ ਲੈਣਾ। ਸਮਾਂ ਹੋ ਗਿਆ ਜੀ 12:30 ਵਜੇ ਦਾ ਤੇ ਮੈਂ 9:45 ਵਜੇ ਦਾ ਫੀਟਰ ਚਲਾਇਆ ਹੋਇਆ ਸੀਗਾ ਉਧਰ। ਤੇ ਹੁਣ ਮਾਰਦੇ ਬਾਣ ਉੱਤੋਂ ਦੀ ਗੇੜਾ, ਕਿੰਨਾ ਕੁ ਪਾਣੀ ਹੋਇਆ ਕਿੰਨਾ ਕੁ ਨਾ। ਤੇ ਇੱਥੇ ਸਾਈਡ ਦੇਖਣ ਨੂੰ ਮੰਜੇ ਦੇ ਆ ਸ਼ੀਸ਼ੇ ਉਹਨੇ ਲਾਏ ਹੋਏ ਆ ਤੇ ਇੱਥੇ ਲਾਇਆ ਹੋਇਆ ਸੀ ਆਸਣ ਸੰਤਾਂ ਨੇ। ਤੇ ਆਸ-ਪਾਸ ਬਈ ਕੋਈ ਨਹੀਂ ਹੈਗਾ ਖੇਤਾਂ 'ਚ ਤੇ ਸੁੰਨਸਾਨ ਪਈ ਹੋਈ ਹੈ ਚਾਰ ਚੁਫੇਰੇ ਤੇ ਧੁੱਪ ਐਨ ਪੂਰੀ ਜਮਾਂ ਤਿੱਖੀ ਆ। ਫੂਕ ਕੇ 600 ਰੁਪਏ ਦਾ ਡੀਜ਼ਲ ਤੇ ਹੁਣ ਘਰਾਂ ਨੂੰ ਜਾਣ ਦੀ ਤਿਆਰੀ। ਤੇ 12:30 ਵਜੇ ਆਪਾਂ ਆਪਣਾ ਫੀਟਰ ਬੰਦ ਕਰਤਾ ਸੀਗਾ ਤੇ ਮੋਟਰ ਦੀ ਲਾਈਟ ਹਲੇ ਚੱਲੀ ਜਾਂਦੀ ਆ। ਤੇ ਸਮਾਂ ਹੋ ਗਿਆ ਦੁਪਹਿਰ ਦੇ 2 ਵਜੇ ਦਾ ਤੇ ਇਸ ਤੋਂ ਬਾਅਦ ਜਾ ਕੇ ਘਰੇ ਨੀਰਾ ਚਾਰਾ ਤੇ ਜਿੰਮ ਦੀ ਡਿਊਟੀ, ਫਿਰ ਸਮਾਂ ਨਹੀਂ ਲੱਗਦਾ। ਤੁਹਾਨੂੰ ਜਿਹੜੇ ਚੈਨਲ ਤੋਂ ਨਾਲ ਜੁੜੇ ਹੋਏ ਉਹਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਕਈ ਵਾਰੀ ਆਪਾਂ ਆਪਣੇ ਬਲੌਗ ਦੀ ਸਮਾਪਤੀ ਜਲਦੀ ਕਰ ਦਿੰਨੇ ਆ। ਤੇ ਧੁੱਪ ਬਹੁਤ ਤੇਜ਼ ਹੈ ਯਾਰ, ਇਹ ਬੱਦਲ ਜਿਹੇ ਫਿਰਦੇ ਅੱਜ, ਕਦੇ ਨਿਕਲ ਆਉਂਦੇ ਆ ਸੂਰਜ ਤੇ ਕਦੇ ਛਿਪ ਜਾਂਦੇ ਆ ਸੂਰਜ ਸਾਹਿਬ, ਤੇ ਐਂ ਚੱਲੀ ਜਾਂਦਾ ਸਵੇਰੇ ਦਾ। ਤੇ ਬਸ ਇੱਥੇ ਪਿਆ ਸੀ ਕਾਫੀ ਟਾਈਮ, ਮੈਂ ਆਪਣਾ ਬਲੌਗ ਲਗਭਗ ਐਡਿਟ ਕਰਿਆ ਵਰਗੇ ਕਰ ਲਿਆ ਕੁਛ, ਘਰੇ ਜਾ ਕੇ ਲਾ ਲਾਂਗੇ ਡਿਊਟੀ ਤੇ ਫਿਰ ਜਿੰਮ ਦੀ ਡਿਊਟੀ ਤੇ ਫਿਰ ਸਮਾਪਤੀ ਹੈ ਫਿਰ ਆਪਣੇ ਅੱਜ ਦੇ ਬਲੌਗ ਦੀ। ਤੇ ਉਮੀਦ ਕਰਦੇ ਤੁਸੀਂ ਪਸੰਦ ਕਰਿਆ ਹੋਊ। ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ, ਨਵੇਂ ਆਏ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਲਾਲ ਜਿਹੇ ਰੰਗ ਦਾ ਬਟਨ ਦੱਬ ਕੇ, ਤੇ ਨਾਲ ਹੀ ਉਹ ਘੰਟੇ ਵਾਲਾ ਬਟਨ ਦੱਬ ਦਿਓ ਤਾਂ ਕਿ ਸਾਡੇ ਆਉਣ ਵਾਲੇ ਬਲੌਗ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲਦੇ ਰਹਿਣ। ਤੇ ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।